ਕਹਿੰਦੇ ਨੇ ਕਿ ਜੇ ਕਿਸੇ ਨੂੰ ਕੋਈ ਮਾਣ ਸਤਿਕਾਰ ਇਸ ਦੁਨੀਆ ਤੇ ਮਿਲਦਾ ਹੈ ਤਾਂ ਉਸ ਨੂੰ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਤੇ ਹਮੇਸ਼ਾ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ। ਤੇ ਰੱਬ ਦਾ ਧੰਨਵਾਦ ਇਸ ਲਈ ਕਰਨਾ ਚਾਹੀਦਾ ਕਿਉਂਕਿ ਪਰਮਾਤਮਾ ਦਾ ਉਹ ਬੰਦਾ ਬੜਾ ਪਿਆਰਾ ਹੁੰਦਾ ਹੈ, ਜਿਸ ਨੂੰ ਉਸ ਨੇ ਤਰੱਕੀ ਬਖਸ਼ੀ ਹੁੰਦੀ ਹੈ, ਜਿਸ ਨੂੰ ਉਸ ਨੇ ਮਾਣ ਸਤਿਕਾਰ ਬਖਸ਼ਿਆ ਹੁੰਦਾ ਹੈ। ਪਰ ਅਫਸੋਸ ਇਹ ਹੈ ਕਿ ਜ਼ਿਆਦਾਤਰ ਆਪਣੇ ਇਹ ਹੁੰਦਾ ਹੈ ਕਿ ਜਿਸ ਬੰਦੇ ਕੋਲ ਕੋਈ ਪਾਵਰ ਆ ਜਾਵੇ, ਪਦ ਆ ਜਾਵੇ, ਕੋਈ ਉਸ ਕੋਲ ਰੁਤਬਾ ਆ ਜਾਵੇ, ਉਹ ਉਸ ਦਾ ਜ਼ਿਆਦਾਤਰ ਗਲਤ ਇਸਤੇਮਾਲ ਕਰਦਾ ਹੈ। ਜਿਵੇਂ ਕਹਿੰਦੇ ਨੇ ਕਿ ਵੱਡੀ ਮੱਛੀ ਛੋਟੀ ਨੂੰ ਖਾਂਦੀ ਹੈ, ਐਦਾਂ ਹੀ ਜਿਉਂ-ਜਿਉਂ ਰੁਤਬੇ ਉੱਤੇ ਹੁੰਦੇ ਜਾਂਦੇ ਨੇ ਤਾਂ ਉਹ ਹੇਠਲੇ ਨੂੰ ਬੰਦਾ ਹੀ ਸਮਝਣੋਂ ਹਟ ਜਾਂਦਾ ਹੈ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਇਹੀ ਹੁੰਦਾ ਹੈ ਕਿ ਜਿਸ ਬੰਦੇ ਕੋਲ ਕੋਈ ਪਾਵਰ ਆ ਗਈ, ਫਿਰ ਉਹ ਉਸ ਦਾ ਸਹੀ ਦੀ ਬਜਾਏ ਜ਼ਿਆਦਾ ਗਲਤ ਇਸਤੇਮਾਲ ਕਰਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। ਇੱਕ ਬੰਦੇ ਨੇ ਆਪਣੇ ਪਾਵਰ ਦਾ, ਆਪਣੇ ਰੁਤਬੇ ਦਾ ਗਲਤ ਇਸਤੇਮਾਲ ਕੀਤਾ ਤੇ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਜਦੋਂ ਇਸ ਮਾਮਲੇ ਦੇ ਵਿੱਚ FIR ਹੋਈ ਤੇ ਜਦੋਂ ਉਸ ਬੰਦੇ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਈ ਤਾਂ ਲੋਕ ਵੀ ਹੈਰਾਨ ਸੀ ਕਿ ਜੋ ਲੋਕਾਂ ਦੀ ਰੱਖਿਆ ਕਰਨ ਲਈ ਸੌਹਾਂ ਖਾਂਦੇ ਨੇ, ਜੇ ਉਹੀ ਇਦਾਂ ਕਰਨ ਲੱਗ ਗਏ ਤਾਂ ਫਿਰ ਦੁਨੀਆ ਦਾ ਤਾਂ ਰੱਬ ਹੀ ਰਾਖਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਕਾਨਪੁਰ ਨਗਰ ਦੇ ਅਧੀਨ ਪੈਂਦੇ ਥਾਣਾ ਵਿਦੁਰ ਦੀ। ਇੱਥੋਂ ਦੀ ਰਹਿਣ ਵਾਲੀ ਇੱਕ ਕੁੜੀ ਜਿਸ ਦੇ ਪਿਤਾ ਦੀ ਮੌਤ ਹੋ ਚੁੱਕੀ ਹੁੰਦੀ ਹੈ। ਇਹ ਕੁੜੀ ਇੱਕ ਪ੍ਰਾਈਵੇਟ ਨੌਕਰੀ ਕਰਦੀ ਹੁੰਦੀ ਹੈ। ਇਸ ਦੇ ਘਰ ਵਿੱਚ ਇਸ ਦੀ ਬੁੱਢੀ ਮਾਂ ਤੇ ਛੋਟੀ ਭੈਣ ਰਹਿੰਦੀ ਹੈ। ਜਾਣੀ ਇਹ ਸਾਰੇ ਘਰ ਦੀ ਜ਼ਿੰਮੇਵਾਰੀ ਇਸ ਕੁੜੀ ਦੇ ਉੱਤੇ ਹੀ ਹੁੰਦੀ ਹੈ। ਤਕਰੀਬਨ 1.5 ਸਾਲ ਪਹਿਲਾਂ ਜਦੋਂ ਇਹ ਆਪਣੀ ਫੇਸਬੁੱਕ ਦੇਖ ਰਹੀ ਸੀ ਤਾਂ ਉਸ ਵਿੱਚ ਇਸ ਦੀ ਨਿਗਾਹ ਪਈ ਕਿ ਇੱਕ ਮੁੰਡੇ ਨੇ ਇਸ ਨੂੰ ਫਰੈਂਡ ਰਿਕੁਐਸਟ ਭੇਜੀ। ਇਸ ਨੇ ਉਸ ਮੁੰਡੇ ਦੀ ਪ੍ਰੋਫਾਈਲ ਚੈੱਕ ਕੀਤੀ। ਮੁੰਡਾ ਦੇਖਣ ਨੂੰ ਬੜਾ ਸੋਹਣਾ ਸੀ। ਇਹ ਉਸ ਵੱਲ ਅਟਰੈਕਟ ਹੋ ਜਾਂਦੀ ਹੈ ਤੇ ਉਸ ਦੀ ਫਰੈਂਡ ਰਿਕੁਐਸਟ ਨੂੰ ਐਕਸੈਪਟ ਕਰ ਲੈਂਦੀ ਹੈ। ਉਸ ਤੋਂ ਬਾਅਦ ਇਹਨਾਂ ਦੀ ਚੈਟ ਹੋਣਾ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਹ ਨੰਬਰ ਵੀ ਸ਼ੇਅਰ ਕਰਦੇ ਨੇ। ਇਹ ਮੁੰਡਾ ਉੱਤਰ ਪ੍ਰਦੇਸ਼ ਦੇ ਮੇਰਠ ਦਾ ਰਹਿਣ ਵਾਲਾ ਹੁੰਦਾ ਹੈ। ਇੱਕ ਦਿਨ ਇਹ ਕੁੜੀ ਉਸ ਨੂੰ ਪੁੱਛਦੀ ਹੈ ਕਿ ਤੂੰ ਕਿੱਥੋਂ ਦਾ ਰਹਿਣ ਵਾਲਾ, ਤਾਂ ਇਹ ਦੱਸਦਾ ਕਿ ਮੈਂ ਉੱਤਰ ਪ੍ਰਦੇਸ਼ ਦੇ ਮੇਰਠ ਦਾ ਰਹਿਣ ਵਾਲਾ। ਕੁੜੀ ਵੀ ਦੱਸਦੀ ਹੈ ਕਿ ਮੇਰੇ ਪਰਿਵਾਰ ਦੇ ਵਿੱਚ ਮੇਰੀ ਮਾਂ ਤੇ ਮੇਰੀ ਭੈਣ ਹੀ ਆ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ ਹੈ ਕਿਉਂਕਿ ਮੇਰੇ ਪਿਤਾ ਦੀ ਮੌਤ ਹੋ ਚੁੱਕੀ ਹੈ।
ਤਾਂ ਇਹ ਮੁੰਡਾ ਕਹਿੰਦਾ ਕਿ ਹੁਣ ਮੈਂ ਕਾਨਪੁਰ ਹਾਂ, ਤਾਂ ਕੁੜੀ ਖੁਸ਼ ਹੋ ਜਾਂਦੀ ਹੈ ਕਿ ਮੈਂ ਵੀ ਕਾਨਪੁਰ ਦੀ ਰਹਿਣ ਵਾਲੀ ਹਾਂ। ਉਸ ਤੋਂ ਬਾਅਦ ਫਿਰ ਇਹ ਕਾਨਪੁਰ ਮਿਲਦੇ ਨੇ। ਮਿਲਣ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਜਾਂਦੀਆਂ। ਹੁਣ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਤੇ ਸਚਿਨ ਨੇ ਇਸ ਕੁੜੀ ਨੂੰ ਦੱਸਿਆ ਕਿ ਮੈਂ ਉੱਤਰ ਪ੍ਰਦੇਸ਼ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹਾਂ। ਕੁੜੀ ਇਹ ਸੁਣ ਕੇ ਹੋਰ ਵੀ ਖੁਸ਼ ਹੋ ਜਾਂਦੀ ਹੈ। ਸਚਿਨ ਹਰਵੰਸ ਮੋਹਲ ਥਾਣੇ ਦੇ ਅਧੀਨ ਪੈਂਦੇ ਇੱਕ ਇਲਾਕੇ ਵਿੱਚ ਕਿਰਾਏ ਤੇ ਕਮਰਾ ਲੈ ਕੇ ਰਹਿੰਦਾ ਸੀ। ਇੱਕ ਦਿਨ ਇਸ ਨੇ ਇਸ ਕੁੜੀ ਨੂੰ ਆਪਣੇ ਕਮਰੇ ਤੇ ਬੁਲਾਇਆ, ਮੁਲਾਕਾਤ ਹੋਈ। ਉਸ ਤੋਂ ਬਾਅਦ ਸਚਿਨ ਇਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਹਿੰਦਾ ਹੈ, ਪਰ ਇਹ ਕੁੜੀ ਵਿਰੋਧ ਕਰਦੀ ਹੈ ਕਿ ਨਹੀਂ, ਮੈਂ ਐਦਾਂ ਨਹੀਂ ਕਰ ਸਕਦੀ। ਪਰ ਸਚਿਨ ਇਸ ਨੂੰ ਗੱਲਾਂ ਦੇ ਵਿੱਚ ਲੈ ਲੈਂਦਾ ਹੈ ਤੇ ਕਹਿੰਦਾ ਕਿ ਤੂੰ ਕਿਉਂ ਫਿਕਰ ਕਰਦੀ ਆਂ, ਮੇਰੇ ਤੇ ਯਕੀਨ ਕਰ, ਆਪਾਂ ਵਿਆਹ ਕਰਵਾਵਾਂਗੇ। ਜਦੋਂ ਵਿਆਹ ਦੀ ਗੱਲ ਆਉਂਦੀ ਹੈ ਤਾਂ ਇਹ ਕੁੜੀ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਜਦੋਂ ਵਿਆਹ ਹੀ ਕਰਵਾਉਣਾ ਤਾਂ ਕੋਈ ਗੱਲ ਨਹੀਂ। ਉਸ ਤੋਂ ਬਾਅਦ ਫਿਰ ਇਹ ਸਰੀਰਕ ਸੰਬੰਧ ਬਣਾਉਂਦੇ ਨੇ। ਹੁਣ 10 ਮਹੀਨਿਆਂ ਤੱਕ ਇਹ ਸਚਿਨ ਇਸ ਕੁੜੀ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ, ਪਰ ਇੱਕ ਦਿਨ ਉਸ ਕੁੜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਜਦੋਂ ਉਹ ਦੇਖਦੀ ਹੈ ਸਚਿਨ ਦੇ ਨਾਲ ਇੱਕ ਹੋਰ ਕੁੜੀ ਹੁੰਦੀ ਹੈ। ਤਾਂ ਇਸ ਨੂੰ ਗੁੱਸਾ ਆਉਂਦਾ ਹੈ। ਇਹ ਸਚਿਨ ਨੂੰ ਕਹਿੰਦੀ ਹੈ ਕਿ ਤੂੰ ਤਾਂ ਮੇਰੇ ਨਾਲ ਵਿਆਹ ਕਰਾਉਣਾ ਸੀ, ਇਹ ਕੌਣ ਹੈ? ਤਾਂ ਸਚਿਨ ਨੇ ਕਿਹਾ ਕਿ ਇਹ ਮੇਰੀ ਪ੍ਰੇਮਿਕਾ ਗੀ। ਇਹ ਸੁਣ ਕੇ ਤਾਂ ਇਹ ਕੁੜੀ ਅੱਗ ਬਬੂਲਾ ਹੋ ਜਾਂਦੀ ਹੈ ਤੇ ਉਸ ਨਾਲ ਝਗੜਾ ਕਰਨ ਲੱਗਦੀ ਹੈ। ਪਰ ਸਚਿਨ ਇਸ ਨੂੰ ਕਹਿੰਦਾ ਹੈ ਕਿ ਜੇ ਤੂੰ ਜ਼ਬਾਨ ਖੋਲ੍ਹੀ ਹੈ, ਜੇ ਤੂੰ ਕਿਸੇ ਕੋਲ ਇਸ ਗੱਲ ਦਾ ਰੌਲਾ ਪਾਇਆ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ, ਮੈਂ ਤੈਨੂੰ ਮਾਰ ਦੇਵਾਂਗਾ। ਤੇ ਉਹ ਕੁੜੀ ਵੀ ਉਸ ਨੂੰ ਧਮਕੀਆਂ ਦਿੰਦੀ ਹੈ ਕਿ ਤੂੰ ਇੱਥੋਂ ਚਲੀ ਜਾ। ਇੱਦਾਂ ਕਰਕੇ ਇਸ ਕੁੜੀ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਹੈ। ਇਹ ਕੁੜੀ ਰੋਂਦੀ ਹੈ ਕਿਉਂਕਿ ਇਸ ਦੇ ਸਾਰੇ ਸੁਪਨੇ ਚੂਰ ਹੋ ਗਏ ਸੀ, ਜੋ ਇਸ ਨੇ ਸਚਿਨ ਦੇ ਨਾਲ ਦੇਖੇ ਸੀ, ਜੋ ਇਸ ਨੇ ਦੇਖੇ ਸੀ ਕਿ ਮੈਂ ਸਚਿਨ ਦੇ ਨਾਲ ਵਿਆਹ ਕਰਾਵਾਂਗੀ, ਇਸ ਦੀ ਘਰਵਾਲੀ ਬਣਾਂਗੀ। ਹੁਣ ਇਹ ਕੁੜੀ ਟੁੱਟ ਜਾਂਦੀ ਹੈ, ਪੁਲਿਸ ਥਾਣੇ ਜਾਂਦੀ ਹੈ, ਕੰਪਲੇਂਟ ਦਿੰਦੀ ਹੈ, ਪਰ ਸਚਿਨ ਸਬ ਇੰਸਪੈਕਟਰ ਹੁੰਦਾ ਹੈ, ਇਸ ਲਈ ਇਸ ਦੀ ਕੰਪਲੇਂਟ ਤੇ ਕੋਈ ਵੀ ਗੌਰ ਨਹੀਂ ਕੀਤਾ ਜਾਂਦਾ। ਇਹ ਦਰ-ਦਰ ਭਟਕਦੀ ਹੈ, ਪਰ ਫਿਰ ਵੀ ਇਸ ਦੀ ਕਿਤੇ ਵੀ ਕੋਈ ਪੁੱਛਗਿੱਛ ਨਹੀਂ ਹੁੰਦੀ। ਉਸ ਤੋਂ ਬਾਅਦ ਫਿਰ ਇਹ ਪੁਲਿਸ ਕਮਿਸ਼ਨਰ ਕੋਲ ਜਾਂਦੀ ਹੈ, ਉਸ ਨੂੰ ਆਪਣੀ ਸਾਰੀ ਦਰਦ ਕਹਾਣੀ ਸੁਣਾਉਂਦੀ ਹੈ ਕਿ ਮੇਰੇ ਨਾਲ ਐਦਾਂ ਐਦਾਂ ਹੋਇਆ। ਪੁਲਿਸ ਕਮਿਸ਼ਨਰ ਦਾ ਨਾਂ ਆਰ.ਕੇ. ਸੋਨਕਰ ਸੀ।
ਉਹਨਾਂ ਨੇ ਇਸ ਦੀ ਸਾਰੀ ਕਹਾਣੀ ਸੁਣੀ। ਉਸ ਤੋਂ ਬਾਅਦ ਜਾਂਚ ਦੇ ਆਦੇਸ਼ ਦਿੱਤੇ ਤੇ ਕਿਹਾ ਕਿ ਇਸ ਸਬ ਇੰਸਪੈਕਟਰ ਸਚਿਨ ਦੇ ਉੱਪਰ FIR ਦਰਜ ਕੀਤੀ ਜਾਵੇ। ਪਰ ਸਬ ਇੰਸਪੈਕਟਰ ਸਚਿਨ ਇਹ ਸਾਰੀ ਕਾਰਵਾਈ ਨੂੰ ਲੇਟ ਕਰਵਾ ਦਿੰਦਾ ਹੈ। ਉਸ ਦੇ ਦੌਰਾਨ ਹੀ ਪੁਲਿਸ ਕਮਿਸ਼ਨਰ RK Sonkar ਦੀ ਬਦਲੀ ਹੋ ਜਾਂਦੀ ਹੈ ਤੇ ਹੁਣ ਉਹ ਕੁੜੀ ਹੋਰ ਵੀ ਨਿਰਾਸ਼ ਹੋ ਜਾਂਦੀ ਹੈ ਕਿ ਇੱਕ ਬੰਦਾ ਮੇਰੀ ਗੱਲ ਸੁਣਨ ਵਾਲਾ ਸੀ, ਇੱਕ ਬੰਦਾ ਮੈਨੂੰ ਇਨਸਾਫ ਦਿਵਾਉਣ ਦੀ ਗੱਲ ਕਰਦਾ ਸੀ ਤੇ ਉਹ ਵੀ ਬਦਲ ਗਿਆ, ਹੁਣ ਮੈਂ ਕੀ ਕਰਾਂ? ਉਸ ਤੋਂ ਬਾਅਦ ਇਸ ਜਗ੍ਹਾ ਤੇ ਬਦਲੀ ਹੁੰਦੀ ਹੈ ਪੁਲਿਸ ਕਮਿਸ਼ਨਰ ਅਖਿਲ ਕੁਮਾਰ ਦੀ। ਅਖਿਲ ਕੁਮਾਰ ਕੋਲ ਇਹ ਕੁੜੀ ਜਾਂਦੀ ਹੈ ਤੇ ਆਪਣੀ ਦਰਦ ਕਹਾਣੀ ਸੁਣਾਉਂਦੀ ਹੈ। ਅਖਿਲ ਕੁਮਾਰ ਫਿਰ ਇਸ ਸਾਰੇ ਕੇਸ ਦੀ ਜਾਂਚ ਕਰਨ ਦੇ ਆਦੇਸ਼ ਦਿੰਦਾ ਤੇ FIR ਦਰਜ ਕਰਨ ਦੇ ਹੁਕਮ ਦਿੰਦਾ ਹੈ। ਪਰ ਫਿਰ ਵੀ ਇਹ ਸਚਿਨ FIR ਦਰਜ ਨਹੀਂ ਹੋਣ ਦਿੰਦਾ ਤੇ ਇਸ ਮਾਮਲੇ ਨੂੰ ਡਿਲੇ ਕਰਵਾਉਂਦਾ ਜਾਂਦਾ ਹੈ। ਤੇ ਹੁਣ ਇਹ ਕੁੜੀ ਬਿਲਕੁਲ ਟੁੱਟ ਚੁੱਕੀ ਸੀ। ਇੱਕ ਦਿਨ ਫੇਰ ਇਹ ਪੁਲਿਸ ਕਮਿਸ਼ਨਰ ਕੋਲ ਜਾਂਦੀ ਹੈ ਤੇ ਉਸ ਦੇ ਅੱਗੇ ਖੜ੍ਹ ਕੇ ਰੋਂਦੀ ਹੈ ਕਿ ਮੈਨੂੰ ਇਨਸਾਫ ਚਾਹੀਦਾ ਹੈ, ਇਸ ਬੰਦੇ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਪੂਰੇ 10 ਮਹੀਨੇ ਇਸ ਨੇ ਮੇਰੇ ਨਾਲ ਬਲਾਤਕਾਰ ਕੀਤਾ ਤੇ ਮੇਰੇ ਨਾਲ ਵਿਆਹ ਕਰਵਾਉਣ ਦਾ ਵਾਅਦਾ ਕੀਤਾ ਸੀ, ਜੋ ਕਿ ਇਸ ਨੇ ਨਹੀਂ ਕਰਵਾਇਆ, ਤੇ ਹੁਣ ਇਹ ਕਿਸੇ ਹੋਰ ਕੁੜੀ ਨਾਲ ਸੰਬੰਧ ਬਣਾਉਂਦਾ ਗਾ। ਹੁਣ ਅਖਿਲ ਕੁਮਾਰ ਨੂੰ ਵੀ ਗੁੱਸਾ ਆਉਂਦਾ ਹੈ ਕਿ ਮੇਰੇ ਕਹਿਣ ਤੇ ਵੀ ਕਾਰਵਾਈ ਨਹੀਂ ਹੋਈ, ਤੇ ਹੁਣ ਪੁਲਿਸ ਕਮਿਸ਼ਨਰ ਅਖਿਲ ਕੁਮਾਰ ACP ਅਰਚਨਾ ਸਿੰਘ ਨੂੰ ਬੁਲਾਉਂਦਾ ਹੈ ਤੇ ਉਸ ਨੂੰ ਜਾਂਚ ਕਰਨ ਦੇ ਆਦੇਸ਼ ਦਿੰਦਾ ਹੈ। ਜਾਂਚ ਕਰਨ ਤੋਂ ਬਾਅਦ FIR ਦਰਜ ਕਰਨ ਦੇ ਵੀ ਆਦੇਸ਼ ਦਿੰਦਾ ਹੈ ਤੇ ਕਮਿਸ਼ਨਰ ਸਾਹਿਬ ਕਹਿੰਦੇ ਨੇ ਕਿ ਪਹਿਲਾਂ ਇਸ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਕਰੋ, ਜੇ ਕੁੜੀ ਸਹੀ ਹੈ ਤਾਂ ਫਿਰ ਸਚਿਨ ਦੇ ਉੱਤੇ FIR ਦਰਜ ਕਰੋ। ਹੁਣ ਅਰਚਨਾ ਸਿੰਘ ਇਸ ਕੇਸ ਦੀ ਜਾਂਚ ਕਰਦੀ ਹੈ ਤੇ ਜਾਂਚ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਪਤਾ ਲੱਗਦਾ ਕਿ ਸਬ ਇੰਸਪੈਕਟਰ ਸਚਿਨ ਤਾਂ ਪਹਿਲਾਂ ਵਿਆਹਿਆ ਹੋਇਆ ਗਾ ਤੇ ਹੁਣ ਇਹ ਕਿਸੇ ਹੋਰ ਕੁੜੀ ਨੂੰ ਵੀ ਲਈ ਫਿਰਦਾ ਹੈ, ਜਿਸ ਨਾਲ ਇਹ ਸੰਬੰਧ ਬਣਾਉਂਦਾ ਹੈ। ਫਿਰ ਇਸ ਮਾਮਲੇ ਦੇ ਵਿੱਚ 22 ਮਈ 2024 ਨੂੰ ਸਚਿਨ ਦੇ ਉੱਤੇ FIR ਦਰਜ ਹੁੰਦੀ ਹੈ। ਜਦੋਂ ਉਸ ਨੂੰ ਪਤਾ ਲੱਗਦਾ ਕਿ ਮੇਰੇ ਉੱਪਰ FIR ਦਰਜ ਹੋ ਗਈ ਤਾਂ ਉਹ ਅੰਡਰਗਰਾਉਂਡ ਹੋ ਜਾਂਦਾ ਹੈ, ਯਾਨੀ ਭਗੌੜਾ ਹੋ ਜਾਂਦਾ ਹੈ। ਪੁਲਿਸ ਉਸ ਦੀ ਤਲਾਸ਼ ਕਰ ਰਹੀ ਹੈ, ਪਰ ਉਸ ਦੀ ਜੋ ਪ੍ਰੇਮਿਕਾ ਸੀ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਸਚਿਨ ਦੇ ਨਾਲ ਉਸ ਨੇ ਵੀ ਇਸ ਪੀੜਤ ਕੁੜੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸੀ, ਪਰ ਅਜੇ ਸਚਿਨ ਪੁਲਿਸ ਦੇ ਹੱਥ ਨਹੀਂ ਆਇਆ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ। ਪਰ ਆਮ ਲੋਕ ਇਹ ਸੋਚ ਰਹੇ ਨੇ ਕਿ ਜੋ ਵਰਦੀ ਪਾ ਕੇ ਆਮ ਲੋਕਾਂ ਦੀ ਰੱਖਿਆ ਕਰਨ ਦੀ ਸਹੁੰ ਖਾਂਦੇ ਨੇ, ਜੇ ਉਹੀ ਐਦਾਂ ਕਰਨ ਲੱਗ ਜਾਣ ਤਾਂ ਫੇਰ ਰੱਬ ਹੀ ਰਾਖਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਜੋ ਵੀ ਕਦਮ ਚੱਕੋ, ਕਿਉਂਕਿ social media ਤੇ ਬੜਾ ਕੁਝ ਹੈ, social media ਨੂੰ ਬੜੇ ਧਿਆਨ ਨਾਲ ਵਰਤੋ, ਬਾਅਦ ਵਿੱਚ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਹਮੇਸ਼ਾ ਹੀ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।